ਜਦੋਂ ਵਪਾਰੀ ਦਾ ਕਤਲ ਕੀਤਾ, ਉਹ ਤਾਂ ਮੰਨ ਲਿਆ ਪੁਲਿਸ ਹੈ ਨਹੀਂ ਸੀ। ਜਦੋਂ ਤੁਹਾਡੀ ਕਸਟਡੀ 'ਚ ਦੋ ਬੰਦਿਆਂ ਨੂੰ ਮਾਰ ਗਏ ਉਹ, ਤੇ ਮਾਰ ਕੇ ਕਿੱਧਰ ਭੱਜੇ? ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੋਇਆ? ਜਦੋਂ ਕੋਈ ਤੁਹਾਡੇ ਤੇ ਗੋਲੀ ਚਲਾ ਰਿਹਾ, ਫਿਰ ਤਾਂ ਪੁਲਿਸ ਨੂੰ ਗੋਲੀ ਚਲਾਉਣ ਦਾ ਅਧਿਕਾਰ ਆ। ਹੁਣ ਤਾਂ ਉਹ ਤਾਂ ਐਨਕਾਊਂਟਰ ਹੋਏਗਾ ਨਾ। ਇਹ ਐਨਕਾਊਂਟਰ ਨਹੀਂ ਕਰਦੇ ਕਿ ਤਾਂ ਫੇਕ ਐਨਕਾਊਂਟਰ ਕਰਦੇ ਆ। ਉਹਨਾਂ ਦੇ ਕੋਈ ਸਕੈਚ ਜਾਰੀ ਕੀਤੇ? ਕੌਣ ਸੀ ਉਹ ਬੰਦੇ? ਅਸਲ 'ਚ ਪੁਲਿਸ ਦੀ ਸਾਰੀ ਕਹਾਣੀ ਝੂਠੀ ਆ। ਪੁਲਿਸ ਨੇ ਬੰਦੇ ਫੜ ਕੇ ਮਾਰੇ ਆ। ਉਹ ਤਿੰਨ ਜਿਹੜੇ ਬੰਦੇ ਸੀ, ਉਹ ਇਸ ਕਰਕੇ ਨਹੀਂ ਫੜਨੇ ਕਿਉਂਕਿ ਉਹ 'ਚ ਜਿਹੜੀਆਂ ਜਿੰਨਾ ਵੀ ਫਿਰੌਤੀਆਂ, ਕਰੋੜਾਂ ਰੁਪਈਆ ਫਿਰੌਤੀਆਂ ਦਾ ਸ਼ਹਿਰਾਂ 'ਚ ਲਿਆ ਜਾਂਦਾ, ਉਹ ਸਾਰਾ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ, ਪੁਲਿਸ ਅਧਿਕਾਰੀ ਤੇ ਗੈਂਗਸਟਰਾਂ ਦਾ ਇੱਕ ਨੈਕਸਸ ਆ, ਸਿਆਸੀ ਧਿਰਾਂ ਦੇ ਬੰਦੇ ਇਹਦੇ ਜਿਹੜੇ ਹੈਗੇ ਆ ਉਹ ਸ਼ਾਮਲ ਹੈਗੇ ਆ। ਇੱਕ ਵਾਰੀ ਤਾਂ ਲੋਕਾਂ ਨੂੰ ਲੱਗਦਾ ਹੋ ਸਕਦਾ ਵੀ ਹਾਂ ਯਾਰ, ਕਾਰੋਬਾਰੀ ਮਾਰਿਆ ਸੀ, ਵਧੀਆ ਕੀਤਾ ਪੁਲਿਸ ਨੇ ਮਾਰਤਾ, ਪਰ ਇਹ ਕਿੰਨਾ ਕੁ ਸਮਾਂ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਕਿ ਅਸਲ ਦੇ ਵਿੱਚ ਪੁਲਿਸ ਤਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਗੀ। ਪੁਲਿਸ ਤਾਂ ਜੋ ਕੁਛ ਕਰਦੀ, ਪੁਲਿਸ ਤਾਂ ਕਦੇ ਕੁਛ ਚੱਜਦਾ ਕਰਦੀ ਨਹੀਂ। ਇਸ ਕਰਕੇ ਜੋ ਵੀ ਕੁਛ ਹੋ ਰਿਹਾ ਹੈਗਾ, ਉਹ ਅਸਲ ਦੇ ਵਿੱਚ ਬੇਗੁਨਾਹ ਲੋਕਾਂ ਨੂੰ ਮਾਰ ਕੇ ਅਸਲ 'ਚ ਇੱਕ ਲੀਹ ਬਣਾਈ ਜਾ ਰਹੀ ਆ ਕਿ ਲੋਕ ਸਹਿਜੇ ਸਹਿਜੇ ਐਨਕਾਊਂਟਰਾਂ ਦੀ ਹਮਾਇਤ ਜਿਹੜੀ ਹੈਗੀ ਆ ਕਰਨੀ ਉਹ ਸ਼ੁਰੂ ਕਰ ਦੇਣ। ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਮਤਲਬ ਜਿਹੜਾ ਹਿਰਾਸਤੀ ਕਤਲ ਹੋ ਰਹੇ ਆ, ਹਰ ਥਾਂ ਤੇ ਡੰਡਾ ਜਿਹੜਾ ਹੈਗਾ ਫੇਰਿਆ ਜਾ ਰਿਹਾ ਹੈਗਾ। ਤੇ ਇਹ ਸਾਰੇ ਦੇ ਖਿਲਾਫ 25 ਜੁਲਾਈ ਨੂੰ ਅਸੀਂ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ, ਸੰਗਰੂਰ ਸ਼ਹਿਰ ਦੀ ਦਾਣਾ ਮੰਡੀ ਦੇ ਪੰਜਾਬ 'ਚ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀ, ਨੌਜਵਾਨਾਂ, ਮੁਲਾਜ਼ਮਾਂ ਦਾ ਇੱਕ ਵੱਡਾ ਇਕੱਠ ਕਰਨ ਜਾ ਰਹੇ ਹਾਂ, ਤਾਂ ਕਿ ਪੰਜਾਬ ਜਿਹੜੀ ਪੁਲਸੀਆ ਸਟੇਟ ਬਣ ਚੁੱਕੀ ਆ, ਜਿਹੜੀ ਪੁਲਿਸ ਦੀ ਜਕੜ ਆ ਪੰਜਾਬ ਦੇ ਲੋਕਾਂ ਉੱਪਰ, ਇਹ ਤੋੜੀ ਜਾ ਸਕੇ। ਇਹ ਹੁਣ ਪੁਲਸੀਆ ਸਟੇਟ ਜਿਹੜੀ ਬਣਨੀ ਆ, ਇਹ ਬਣਾਈ ਜਾ ਚੁੱਕੀ ਆ। ਇਹਨੂੰ ਜੇ ਨਹੀਂ ਚੈਲੰਜ ਕਰਦੇ ਤਾਂ ਇਹ ਪੰਜਾਬ ਦੇ ਵਿੱਚ, ਯਾਨੀ ਕਿ ਪੰਜਾਬ ਦੀ ਜ਼ਮੀਨ, ਪੰਜਾਬ ਦੀ ਖੇਤੀ ਤੇ ਪੰਜਾਬ ਨੂੰ ਬੁਰੀ ਤਰ੍ਹਾਂ ਬਰਬਾਦ ਕਰਕੇ ਤੇ ਕਾਰਪੋਰੇਟ ਦੇ ਹੱਥ ਦੇਣ ਦੀ ਸਾਜ਼ਿਸ਼ ਆ। ਇਹ ਪੰਜਾਬੀਆਂ ਦੇ ਸਾਹਮਣੇ ਵੀ ਸਵਾਲ ਆ ਕਿ ਜੇ ਮੁਗਲ, ਤੁਰਕ, ਅੰਗਰੇਜ਼ ਨਹੀਂ ਦਬਾ ਸਕੇ ਤੇ ਕੀ ਦਿੱਲੀ ਤੋਂ ਆ ਕੇ ਇੱਕ ਕੇਜਰੀਵਾਲ ਨਾਂ ਦਾ ਬੰਦਾ ਸਾਨੂੰ ਦਬਾ ਲੂਗਾ? ਕੀ ਉਹ ਪੁਲਿਸ ਸਟੇਟ ਬਣਾ ਕੇ ਪੰਜਾਬ ਨੂੰ ਦਰੜ ਸਕਦਾ?
ਸ਼ੰਭੂ ਤੇ ਖਨੌਰੀ ਬਾਰਡਰ ਤੋਂ ਮੋਰਚਾ ਚੁਕਾਇਆ ਗਿਆ, ਉਦੋਂ ਇੱਕ ਗੱਲ ਬਹੁਤ ਪ੍ਰਚਾਰੀ ਗਈ ਕਿ ਵਪਾਰੀਆਂ ਨੂੰ ਵੱਡੀ ਸੱਟ ਵੱਜ ਰਹੀ ਸੀ, ਪਰ ਪਿਛਲੇ ਦਿਨੀ 15,000 ਕਰੋੜ ਦਾ ਨਿਵੇਸ਼ ਪੰਜਾਬ ਦੇ ਵਪਾਰੀਆਂ ਨੇ ਮੱਧ ਪ੍ਰਦੇਸ਼ 'ਚ ਕੀਤਾ ਹੈ। ਵਪਾਰੀਆਂ ਤੇ ਹਰ ਰੋਜ਼ ਗੋਲੀ ਚੱਲ ਰਹੀ ਹੈ। ਫਿਰ ਵਪਾਰੀਆਂ ਨਾਲ ਮੋਹ, ਵਪਾਰੀਆਂ ਨੂੰ ਕਿਸਾਨ ਜ਼ਿਆਦਾ ਤੰਗ ਕਰ ਰਹੇ ਨੇ ਜਾਂ ਇਹ ਪ੍ਰਬੰਧ ਜ਼ਿਆਦਾ ਤੰਗ ਕਰ ਰਹੇ ਜਿਹਦੇ 'ਚ ਗੈਂਗਸਟਰ ਉਹਨਾਂ ਤੇ ਗੋਲੀਆਂ ਮਾਰ ਜਾਂਦੇ ਨੇ?
ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਹੈਗੀ ਆ, ਉਹਨੂੰ ਲਾਉਣ ਦੇ ਵਿੱਚ ਕਿਸਾਨ ਜਥੇਬੰਦੀਆਂ ਕੋਈ ਅੜਿੱਕਾ ਨਹੀਂ। ਅਸਲ ਦੇ ਵਿੱਚ ਕੀ ਆ ਕਿ ਇੱਥੇ ਸਰਕਾਰ ਕੀ ਕਰਦੀ ਆ ਕਿ ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਦੀ ਆ। ਜਿਵੇਂ ਆਰਐਸਐਸ ਦਾ ਹੈਗਾ ਕਿ ਇਸ ਮੁਲਕ ਦੀਆਂ ਸਾਰੀਆਂ ਸਮੱਸਿਆਵਾਂ ਮੁਸਲਮਾਨਾਂ ਕਰਕੇ ਆ, ਉਵੇਂ ਪੰਜਾਬ ਦੇ ਵਿੱਚ ਹੁਣ ਮੰਨ ਲਓ ਤੁਸੀਂ ਇੱਧਰ ਗੁਰੂ ਸਾਹਿਬ ਜਲਾਲਾਬਾਦ ਚਲੇ ਜਾਓ, ਜਲਾਲਾਬਾਦ ਦੇ ਵਿੱਚ ਜੇ ਕਹਿਣਾ ਹੋਵੇ ਕਿ 200 ਤੋਂ ਉੱਪਰ ਜਿਹੜੀਆਂ ਰਾਈਸ ਮਿੱਲਾਂ ਸੀ, ਜਿਹੜੇ ਸ਼ੈਲਰ ਸੀ, ਉਹ ਬੰਦ ਹੋ ਚੁੱਕੇ ਆ। ਠੀਕ ਹੈ, ਇੱਧਰ ਕਿਹੜੇ ਕਿਸਾਨ ਅੰਦੋਲਨ ਨੇ ਬੰਦ ਕਰਾਏ ਆ? ਕਿ ਕੱਲ ਨੂੰ ਜੇ ਸ਼ਹਿਰਾਂ 'ਚ ਵੱਡੇ ਮਾਲ ਖੁੱਲ੍ਹਦੇ ਹੈਗੇ ਆ, ਪਰਚੂਨ ਦਾ ਕਾਰੋਬਾਰ ਤਬਾਹ ਹੁੰਦਾ, ਤੇ ਕਿਸਾਨ ਜਥੇਬੰਦੀਆਂ ਤਾਂ ਸ਼ਹਿਰੀ ਦੁਕਾਨਦਾਰਾਂ ਨਾਲ ਵੀ ਆਉਣਗੀਆਂ ਵੀ ਤੁਹਾਡਾ ਰੁਜ਼ਗਾਰ ਬਚਾਉਣੇ ਵੱਡੇ ਮਾਲ ਜਿਹੜੇ ਹੈਗੇ ਨਹੀਂ ਖੁੱਲ੍ਹਣੇ ਚਾਹੀਦੇਗੇ।
7 ਤਰੀਕ ਨੂੰ ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਤੇ ਇੱਕ ਗੈਂਗਸਟਰ ਗੋਲੀਆਂ ਚਲਾ ਜਾਂਦੇ ਆ, ਉਹਦੀ ਹੱਤਿਆ ਹੋ ਜਾਂਦੀ ਹੈ। 8 ਤਰੀਕ ਨੂੰ ਪ੍ਰੈਸ ਕਾਨਫਰੰਸ ਕਰਦੇ ਨੇ ਏਡੀਜੀਪੀ ਤੇ ਉਹਦੇ ਵਿੱਚ ਕਹਿੰਦੇ ਨੇ ਕਿ ਅਸੀਂ ਦੋ ਦੋਸ਼ੀ ਫੜ ਲਏ ਆ, ਪਰ ਉਹਨਾਂ ਦੀ ਪ੍ਰੈਸ ਕਾਨਫਰੰਸ ਤੋਂ ਘੰਟੇ ਦੇ ਵਿੱਚ ਵਿੱਚ ਇਹ ਖਬਰ ਆ ਜਾਂਦੀ ਹੈ ਕਿ ਪੁਲਿਸ ਨੇ ਦੋ ਜਣਿਆਂ ਦਾ ਐਨਕਾਊਂਟਰ ਕਰ ਦਿੱਤਾ। ਇਹ ਪੂਰਾ ਮੀਡੀਆ ਚਲਾਉਂਦਾ, ਸਰਕਾਰ ਆਪਣੇ ਪੇਜਾਂ ਤੇ ਪਾਉਂਦੀ ਹੈ, ਆਮ ਆਦਮੀ ਪਾਰਟੀ ਆਪਣੇ ਪੇਜਾਂ ਤੇ ਪਾਉਂਦੀ ਹੈ ਕਿ ਪੁਲਿਸ ਨੇ ਦੋ ਮੁਲਾਜ਼ਮਾਂ ਦਾ, ਜਿਹੜੇ ਮੁਲਜ਼ਮ ਆ, ਉਹਨਾਂ ਦਾ ਐਨਕਾਊਂਟਰ ਕਰ ਦਿੱਤਾ। ਉੱਥੇ ਗੱਲ ਕਹਾਣੀ ਇਹ ਚੱਲਦੀ ਹੈ ਕਿ ਜਦ ਉਹ ਦੋ ਦੋਸ਼ੀਆਂ ਨੂੰ ਲੈ ਕੇ ਹਥਿਆਰ ਬਰਾਮਦ ਕਰਨ ਲਈ ਲੈ ਗਏ, ਜਿੱਥੇ ਉਹਨਾਂ ਨੇ ਹਥਿਆਰ ਸੁੱਟੇ ਸੀ, ਤਾਂ ਉੱਥੋਂ ਅੱਗੇ ਉਹਨਾਂ ਦੇ ਕੁਝ ਸਾਥੀ ਆ ਗਏ ਜਿਨ੍ਹਾਂ ਨੇ ਬਰਾਬਰ ਗੋਲੀਆਂ ਚਲਾ ਦਿੱਤੀਆਂ ਤੇ ਸਾਰੀ ਘਟਨਾਕ੍ਰਮ ਹੋ ਗਿਆ। ਅੱਜ ਗੱਲ ਇਹ ਆ ਜਾਂਦੀ ਹੈ ਕਿ ਜਿਹੜੇ ਉਹ ਦੋ ਮੁਜਰਮ ਮਾਰੇ ਗਏ ਆ, ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਵੀ ਉਹਨਾਂ ਦੇ ਸਾਥੀ ਸੀ। ਮਤਲਬ ਪੂਰੀ ਗੇਮ ਘੁੰਮ ਰਹੀ ਹੈ, ਕਦੇ ਕੁਝ ਕਿਹਾ ਜਾ ਰਿਹਾ, ਕਦੇ ਕੁਝ ਕਿਹਾ ਜਾ ਰਿਹਾ, ਗੱਲ ਕਿਸੇ ਇੱਕ ਸਿਰੇ ਨਹੀਂ ਲੱਗ ਰਹੀ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਮਸ਼ਹੂਰੀ ਖੱਟੀ ਸੀ, ਗੱਲ ਉਸ ਤੋਂ ਉਲਟ ਹੋਈ ਪਈ ਹੈ। ਤੇ ਕੀ ਕਿਸੇ ਨੂੰ ਮਾਰਨਾ ਹੱਲ ਹੈ? ਹੁਣ ਸਵਾਲ ਤਾਂ ਲੋਕਾਂ ਦੇ ਉੱਠ ਰਹੇ ਹੈ ਕਿ ਇਹ ਐਨਕਾਊਂਟਰ ਫੇਕ ਹੈ, ਜਿਹੜੀਆਂ ਕਹਾਣੀਆਂ ਬਣਾਈਆਂ ਜਾ ਰਹੀਆਂ ਫੇਕ ਹੈ। ਕੀ ਖੂਨ ਦਾ ਬਦਲਾ ਖੂਨ, ਜਾਂ ਇਹ ਕਹਿ ਲਈਏ ਕਿ ਜਿਹੜੀ ਪੁਲਿਸ ਹੈ ਕੀ ਉਹੀ ਫੈਸਲੇ ਕਰੇਗੀ ਸਾਰੀਆਂ ਗੱਲਾਂ ਦੇ? ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਨੇ, ਜੋ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਜਥੇਬੰਦੀ ਤੇ ਕੁਝ ਹੋਰ ਜਥੇਬੰਦੀਆਂ ਇਸ ਪੁਲਸੀਆ ਸਟੇਟ ਤੇ ਇੱਕ ਵੱਡਾ ਪ੍ਰੋਗਰਾਮ ਵੀ ਕਰਨ ਜਾ ਰਹੀਆਂ ਨੇ। ਪਹਿਲਾਂ ਗੱਲਬਾਤ ਕਰਾਂਗੇ ਅਬੋਹਰ ਦੀ ਘਟਨਾ ਨੂੰ ਲੈ ਕੇ। ਤੁਸੀਂ ਬਾਈ ਦੇਖਿਆ ਹੋਣਾ ਸਾਰੀਆਂ ਕਹਾਣੀਆਂ ਜੋ ਟੀਵੀ ਤੇ ਚੱਲ ਰਹੀਆਂ ਕਿ ਪਹਿਲਾਂ ਇਹ ਗੱਲ ਚੱਲਦੀ ਹੈ ਟੀਵੀਆਂ ਤੇ ਕਿ ਦੋ ਬੰਦਿਆਂ ਦਾ ਐਨਕਾਊਂਟਰ ਹੋਇਆ, ਪਹਿਲਾਂ ਕਹਿੰਦੇ ਕਿ ਫੜ ਲਿਆ, ਫਿਰ ਕਹਿੰਦੇ ਕਿ ਉੱਥੇ ਗਏ ਤੇ ਦੋ ਬੰਦਿਆਂ ਦਾ ਐਨਕਾਊਂਟਰ ਹੋ ਗਿਆ। ਅੱਜ ਗੱਲ ਨਿਕਲ ਕੇ ਇਹ ਆਉਂਦੀ ਹੈ ਕਿ ਉਹਨਾਂ ਤੇ ਗੋਲੀਆਂ ਚਲਾਉਣ ਵਾਲੇ ਉਹਨਾਂ ਦੇ ਸਾਥੀ ਸੀ ਜਿਹੜੇ ਫਰਾਰ ਹੋ ਗਏ, ਸਾਨੂੰ ਪਤਾ ਨਹੀਂ ਕੌਣ ਸੀਗੇ। ਇਹ ਸਾਰੀ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਸਾਰੇ ਘਟਨਾਕ੍ਰਮ ਨੂੰ ਦਾ ਨਿਚੋੜ ਤੁਸੀਂ ਕੀ ਕੱਢਦੇ ਹੋ?
ਮਨਿੰਦਰ ਜੀ, ਆਪਾਂ ਪਹਿਲਾਂ ਵੀ ਜਦੋਂ ਨਰਿੰਦਰਦੀਪ ਦਾ ਗੋਨਿਆਣੇ ਮੰਡੀ ਦੇ ਨੌਜਵਾਨ ਦਾ ਹਿਰਾਸਤੀ ਕਤਲ ਹੋਇਆ, ਆਪਾਂ ਜਿਹੜਾ ਉਹ ਸੰਘਰਸ਼ ਲੜ ਰਹੇ ਹਾਂ, ਉਹਦੇ ਦੌਰਾਨ ਵੀ ਆਪਾਂ ਇਹ ਕਿਹਾ ਸੀਗਾ ਕਿ ਡੀਜੀਪੀ ਜਿਹੜਾ ਪੰਜਾਬ ਦਾ, ਉਹ ਪੰਜਾਬ ਦੇ ਜ਼ਿਲ੍ਹਾ ਮੁਖੀਆਂ ਨੂੰ ਇਨਕਾਊਂਟਰ ਦੇ ਕੋਟੇ ਲਾ ਰਿਹਾ। ਨਸ਼ਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਨਾਮ ਤੇ ਜਿਹੜੇ ਹੈਗੇ ਆ ਕੋਟੇ ਲੱਗਿਆ ਕਿ ਇੰਨੇ ਪਰਚੇ ਕਰਨੇ ਆ, ਇੰਨੇ ਬੰਦਿਆਂ ਦੇ ਘਰ ਢਾਉਣੇ ਆ, ਇੰਨੇ ਬੰਦੇ ਅੰਦਰ ਸਿੱਟਣੇ ਆ। ਅਸਲ ਦੇ ਵਿੱਚ ਕੀ ਆ ਕਿ ਜਿਹੜਾ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਜਦੋਂ ਇਹ ਪੰਜਾਬ 'ਚ ਆ ਕੇ ਕੇਜਰੀਵਾਲ ਤੇ ਇਹਦੀ ਜੁੰਡਲੀ ਬੈਠੀ ਆ, ਇਹਨਾਂ ਨੂੰ ਐ ਲੱਗਦਾ ਕਿ ਪੰਜਾਬ ਦੇ ਜਿਹੜੇ ਸੰਘਰਸ਼ੀ ਲੋਕ ਆ, ਜਿਵੇਂ ਅਮਨ ਅਰੋੜੇ ਨੇ ਵੀ ਕਿਹਾ ਸੀਗਾ, ਇੱਕ ਬਰਾਬਰ ਸਰਕਾਰ ਚਲਾ ਰਹੇ ਆ। ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਹੱਕ ਮੰਗਦੇ ਲੋਕ ਹੈਗੇ ਆ ਜਾਂ ਸਰਕਾਰ ਦੀਆਂ ਪੁਲਿਸ ਦੀਆਂ ਵਧੀਕੀਆਂ ਦੇ ਖਿਲਾਫ ਲੜਦੇ ਲੋਕ ਆ, ਉਹਨਾਂ ਨੂੰ ਕਿਵੇਂ ਦੱਬਿਆ ਜਾਵੇ, ਉਹਦੇ ਵਾਸਤੇ ਇਹਨਾਂ ਨੇ ਹਰ ਅੰਦੋਲਨ ਤੇ ਡੰਡਾ ਚਲਾਉਣਾ ਸ਼ੁਰੂ ਕਰਤਾ ਤੇ ਪੁਲਿਸ ਨੂੰ ਜਿਹੜੀ ਖੁੱਲੀ ਛੁੱਟੀ ਹੈਗੀ ਆ ਉਹ ਦਿੱਤੀ ਆ।
ਇਸ ਤੋਂ ਪਹਿਲਾਂ ਕੇਂਦਰ ਦੀ ਜਿਹੜੀ ਭਾਜਪਾ RSS ਦੀ ਸਰਕਾਰ ਆ, ਉਹ ਤਿੰਨ ਫੌਜਦਾਰੀ ਕਾਨੂੰਨ ਲੈ ਆਈ ਤੇ BNS ਦੇ ਤਹਿਤ ਹਰ ਅੰਦੋਲਨ, ਹਰ ਰੋਸ ਪ੍ਰਦਰਸ਼ਨ ਹੁਣ ਅੱਤਵਾਦੀ ਸਰਗਰਮੀ ਦੇ ਘੇਰੇ ਦੇ ਵਿੱਚ ਜਿਹੜਾ ਹੈਗਾ ਉਹ ਆ ਗਿਆ। ਸੜਕ ਤੇ ਜਾਮ ਲਾਉਣਾ ਵੀ ਅੱਤਵਾਦੀ ਸਰਗਰਮੀ ਦੇ ਘੇਰੇ 'ਚ ਆ, ਕਿਸੇ ਦਾ ਦਫ਼ਤਰ ਘੇਰਨਾ ਉਹ ਵੀ ਅੱਤਵਾਦੀ ਸਰਗਰਮੀ ਦੇ ਘੇਰੇ ਦੇ ਵਿੱਚ ਲੈ ਆਂਦਾ। ਤੇ ਇਹ ਕਿਉਂਕਿ ਉਹਨਾਂ ਦੀ ਬੀ ਟੀਮ ਆ, ਉਹਨਾਂ ਨੂੰ ਅੱਗੇ ਵਧਾਉਂਦਿਆਂ ਪੰਜਾਬ ਦੇ ਜਿਹੜਾ ਇਹ ਕੁਛ ਹੈਗੀ ਆ ਉਹ ਕਰ ਰਹੀ ਹੈਗੀ ਆ। ਤੁਸੀਂ ਇਹ ਦੇਖੋ ਕਿ ਪੰਜਾਬ ਦੇ ਵਿੱਚ ਹਰ ਦੂਜੇ ਤੀਜੇ ਦਿਨ ਇਨਕਾਊਂਟਰ ਹੋ ਰਿਹਾ, ਹਿਰਾਸਤੀ ਕਤਲ ਹੋ ਰਹੇ ਹੈਗੇ ਆ, ਹਰ ਥਾਂ ਤੇ ਸੰਘਰਸ਼ ਕਰਦੇ ਲੋਕਾਂ ਤੇ ਡਾਂਗਾਂ ਮਾਰੀਆਂ ਜਾ ਰਹੀਆਂ ਨੇ। ਕੱਲਾ ਪੁਲਿਸ ਨਹੀਂ, ਇਸ ਆਪਣਾ ਆਦਰਸ਼ ਸਕੂਲ ਦੇ ਅਧਿਆਪਕਾਂ ਦੀ ਜਦੋਂ ਜ਼ਮਾਨਤ ਹੋਈ ਹੈਗੀ ਆ, ਤਾਂ ਇੱਕ ਅਧਿਆਪਕ ਦੀ ਜ਼ਮਾਨਤ ਤੇ ਜੱਜ ਨੇ ਇਹ ਕਿਹਾ ਇਹਨਾਂ ਨੇ ਜਾ ਕੇ ਝੰਡਾ ਹੀ ਚੱਕਣਾ। ਮਤਲਬ ਅਫਸਰਸ਼ਾਹੀ ਤੋਂ ਲੈ ਕੇ ਇੱਕ ਲੈਵਲ ਦੀਆਂ ਅਦਾਲਤਾਂ ਤੱਕ, ਸਰਕਾਰ ਤੱਕ ਸਾਰੇ ਇੱਕੋ ਜਿਹੀ ਬੋਲੀ ਬੋਲ ਰਹੇ ਆ। ਇਹਦਾ ਮਤਲਬ ਆ ਕਿ ਜਿਹੜਾ ਝੰਡਾ ਚੁੱਕਣਾ ਉਹ ਗੁਨਾਹ ਹੁੰਦਾ। ਇਹਦਾ ਮਤਲਬ ਝੰਡਾ ਚੁੱਕਣ ਵਾਲੇ ਅਦਾਲਤਾਂ ਨੂੰ ਬਰਦਾਸ਼ਤ ਨਹੀਂ ਗੇ, ਝੰਡਾ ਚੁੱਕਣ ਵਾਲੇ ਸਰਕਾਰਾਂ ਨੂੰ ਬਰਦਾਸ਼ਤ ਨਹੀਂ, ਝੰਡਾ ਚੁੱਕਣ ਵਾਲੇ ਪੁਲਿਸ ਨੂੰ ਬਰਦਾਸ਼ਤ ਨਹੀਂ। ਤੇ ਫਿਰ ਬਰਦਾਸ਼ਤ ਕੌਣ ਆ? ਕਿ ਜਿਹੜੇ ਕਾਰਪੋਰੇਟ ਤੇ ਹੋਰ ਲਟੇਰੇ ਉਹ ਜੋ ਕੁਝ ਸਾਡਾ ਲੁੱਟ ਕੇ ਲੈ ਜਾਣ ਤੇ ਉਹਦੇ ਖਿਲਾਫ ਕੋਈ ਵੀ ਆਵਾਜ਼ ਜਿਹੜੀ ਹੈਗੀ ਆ ਉਹ ਬੁਲੰਦ ਉਹ ਨਾ ਹੋਵੇ। ਇਸੇ ਕਰਕੇ ਜਿਹੜਾ ਪੁਲਸੀਆ ਸਟੇਟ ਜਿਹੜੀ ਹੈਗੀ ਆ ਉਹ ਬਣਾਈ ਜਾ ਰਹੀ ਹੈਗੀ ਆ। ਹੁਣ ਪੰਜਾਬ ਸਰਕਾਰ ਇਹ ਤਾਂ ਕਹਿ ਨਹੀਂ ਸਕਦੀ ਗੀ ਕਿ ਅਸੀਂ ਜਿਹੜਾ ਹੈਗਾ ਵੀ ਇੱਥੇ ਕਾਨੂੰਨ ਦਾ ਰਾਜ ਆ। ਜੇ ਤਾਂ ਕਾਨੂੰਨ ਦਾ ਰਾਜ ਕਹਿਣ, ਫਿਰ ਤਾਂ ਕਾਨੂੰਨ ਦੀ ਨਿਗਾਹ 'ਚ ਤਾਂ ਸਾਰੇ ਬਰਾਬਰ ਹੁੰਦੇ ਆ। ਕਰਨਲ ਬਾਠ ਦੇ ਮਾਮਲੇ 'ਚ 4 ਇੰਸਪੈਕਟਰਾਂ ਨੇ ਜਿਹੜੇ ਪਹਿਲਾਂ ਇੱਕ ਇਨਕਾਊਂਟਰ ਕਰਕੇ ਆਏ ਆ, ਉਹ ਫੇਕ ਇਨਕਾਊਂਟਰ ਸੀਗਾ, ਫੜ ਕੇ ਮੁੰਡੇ ਨੂੰ ਮਾਰਿਆ ਗਿਆ। ਮੁੱਖ ਮੰਤਰੀ ਨੇ 10-10 ਲੱਖ ਰੁਪਏ ਦਾ ਇਨਾਮ ਐਲਾਨਤਾ ਤੇ ਉਸ ਤੋਂ ਬਾਅਦ ਉਹਨੇ ਆ ਕੇ ਕਰਨਲ ਬਾਠ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਹਾਈ ਕੋਰਟ 'ਚੋਂ ਜ਼ਮਾਨਤ ਰੱਦ ਹੋ ਗਈ, ਪੁਲਿਸ ਵਾਲਿਆਂ ਦੀ ਗ੍ਰਿਫਤਾਰੀ ਨਹੀਂ ਪਈ। ਬਠਿੰਡੇ ਦੇ ਵਿੱਚ ਬੰਦੇ ਨੂੰ ਪੁੱਠਾ ਲਟਕਾ ਕੇ, ਉਹਦੇ ਨੱਕ ਵਿੱਚ ਪਾਣੀ ਰਾਹੀਂ ਪਾਣੀ ਪਾ ਪਾ ਕੇ, ਬੰਦੇ ਨੂੰ ਤੜਫਾ ਤੜਫਾ ਕੇ CIA staff ਦੇ ਇੰਚਾਰਜ ਜਿਹੜਾ ਨਵਪ੍ਰੀਤ ਸਿੰਘ ਉਹਨੇ ਮਾਰਤਾ, ਮਾਰ ਕੇ ਝੀਲਾਂ 'ਚ ਸਿੱਟਤਾ ਕਿ ਬੰਦਾ ਡੁੱਬ ਕੇ ਮਰ ਗਿਆ। ਜੁਡੀਸ਼ੀਅਲ ਇਨਕੁਆਇਰੀ 'ਚ ਕਤਲ ਸਾਬਤ ਹੋ ਗਿਆ ਤੇ ਉਹਦੇ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਨਿਕਲੇ ਹੋਏ ਆ ਜਿਹੜੇ ਇੰਸਪੈਕਟਰ ਦੇ, ਤੇ ਪੁਲਿਸ ਕਹਿ ਰਹੀ ਸਾਨੂੰ ਲੱਭ ਨਹੀਂ ਰਿਹਾ, ਤੇ ਉਹ ਜੈਤੋ ਥਾਣੇ SHO ਲੱਗਾ ਰਿਹਾ। ਨਰਿੰਦਰਦੀਪ ਨਾਂ ਦਾ ਇੱਕ ਅਧਿਆਪਕ ਗੋਨਿਆਣੇ ਮੰਡੀ ਦਾ, ਉਹਨੂੰ ਚੱਕ ਕੇ ਬਿਜਲੀਆਂ ਲਾ ਕੇ ਕੋਹ ਕੋਹ ਕੇ ਮਾਰ ਦਿੱਤਾ ਗਿਆ ਤੇ ਅੱਜ ਤੱਕ ਵੀ ਦੋਸ਼ੀ ਪੁਲਿਸ ਅਧਿਕਾਰੀਆਂ ਨੂੰ ਗ੍ਰਿਫਤਾਰ, ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਨਹੀਂ ਕੀਤਾ, CIA staff ਨੂੰ ਦੇ ਇੰਚਾਰਜ ਨੂੰ ਪਰਚੇ ਦੇ ਵਿੱਚ ਸ਼ਾਮਲ ਨਹੀਂ ਕੀਤਾ। ਤੇ DIG Harjeet Singh ਨਾਲ ਜਦੋਂ ਐਕਸ਼ਨ ਕਮੇਟੀ ਦੀ ਮੀਟਿੰਗ ਹੁੰਦੀ ਆ, ਜੋ ਲੁਧਿਆਣੇ ਪ੍ਰਦਰਸ਼ਨ ਕਰਨਾ, ਤਾਂ ਇੱਕ ਦਿਨ ਪਹਿਲਾਂ ਰਾਤ ਨੂੰ ਇੱਕ WhatsApp ਕਾਲ ਲਾ ਕੇ ਬਠਿੰਡੇ ਦੇ DSP ਕਹਿ ਰਹੇ ਆ ਸਾਨੂੰ ਕਿ 25 ਲੱਖ ਰੁਪਈਆ ਤੇ ਸਰਕਾਰੀ ਨੌਕਰੀ ਪੁਲਿਸ ਵਾਲਿਆਂ ਤੇ ਕਾਰਵਾਈ ਨਹੀਂ ਕਰਨੀਗੀ, ਯਾਨੀ ਕਿ ਉਹ ਸੌਦਾ ਕਰਨਾ ਚਾਹੁੰਦੇ ਹੈਗੇ ਆ। ਤੇ ਉਹ ਸੰਘਰਸ਼ ਅਜੇ ਵੀ ਜਾਰੀ ਹੈਗੇ ਆ। ਯਾਨੀ ਕਿ ਕਿਤੇ ਵੀ ਪੁਲਿਸ ਜਿਹੜੀ ਵਧੀਕੀ ਕਰਦੀ ਆ, ਉਹਦੇ ਤੇ ਕੋਈ ਕਾਰਵਾਈ ਨਹੀਂ। ਇਹਦਾ ਮਤਲਬ ਆ ਕਿ ਸਭ ਕੁਝ ਕੇਜਰੀਵਾਲ ਐਂਡ ਪਾਰਟੀ ਦੇ ਕਹਿਣ ਤੇ ਹੋ ਰਿਹਾ ਹੈਗਾ। ਉਸੇ ਲੜੀ ਦੇ ਤਹਿਤ ਹੀ ਜਿਹੜਾ ਅਬੋਹਰ ਦੇ ਵਿੱਚ ਹੋਇਆ, ਇੱਕ ਤਾਂ ਜਿਹੜਾ ਫਿਰੌਤੀਆਂ ਦਾ ਕਾਰੋਬਾਰ ਆ, ਉਹ ਫਿਰੌਤੀਆਂ ਦੇ ਕਾਰੋਬਾਰ 'ਚ ਪੁਲਿਸ ਦੇ ਵੱਡੇ ਅਧਿਕਾਰੀ ਸ਼ਾਮਲ ਆ, ਇੱਥੋਂ ਦੇ ਮੌਜੂਦਾ ਸਿਆਸੀ ਜਿਹੜੀ ਧਿਰ ਹੈਗੀ ਆ, ਹਾਕਮ ਪਾਰਟੀ ਆ, ਉਹਦੇ ਵੱਡੇ ਲੀਡਰ ਸ਼ਾਮਲ ਹੈ। ਇਸ ਕਰਕੇ ਅਦਰਵਾਈਜ਼ ਤਾਂ ਕਿਸੇ ਨੂੰ ਵੀ ਖਤਰਾ ਹੋਵੇ ਤੇ ਉਹਦੀ ਸਿਕਿਉਰਿਟੀ ਵਧਾਉਣ ਦੇ ਵੀ ਇਹਦੀ ਵੀ ਇੰਟੈਲੀਜੈਂਸ ਦੀ ਰਿਪੋਰਟ ਆਈ ਹੈਗੀ ਹੈ ਜੀ, ਖਤਰਾ ਹੈਗਾ, ਤੇ ਕੋਈ ਬੰਦਾ ਕਾਰੋਬਾਰ ਕਰ ਰਿਹਾ ਹੈਗਾ, ਹਰ ਥਾਂ ਤੇ ਇਹਨਾਂ ਦੀ ਇੰਟੈਲੀਜੈਂਸ ਜਿਹੜੀ ਆ ਹਰਲ ਹਰਲ ਕਰਦੀ ਫਿਰਦੀ ਹੈਗੀ ਆ, ਪਤਾ ਨਹੀਂ ਕਿੰਨੇ ਤਰ੍ਹਾਂ ਦੀ ਇਹਨਾਂ ਦੀ ਇੰਟੈਲੀਜੈਂਸੀ ਹੈਗੀ ਆ। ਤੇ ਇੰਨੀਆਂ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ, ਉਹਨਾਂ ਨੂੰ ਪਤਾ ਨਹੀਂ ਲੱਗਾਗਾ। ਫਿਰ ਉੱਥੇ ਕਤਲ ਹੋਇਆ, ਉਹ ਕਾਤਲਾਂ ਨੂੰ ਨਹੀਂ ਫੜ ਸਕੇਗੇ। ਇੱਕ ਮੁੰਡੇ ਨੂੰ, ਉਹ ਤਾਂ ਵੀਡੀਓ ਸਾਹਮਣੇ ਆਈਆਂ, ਘਰੋਂ ਲਿਆ ਕੇ ਦੋ ਬੇਗੁਨਾਹ ਮੁੰਡਿਆਂ ਨੂੰ ਜਿਹੜਾ ਸੀਗਾ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ, ਤੇ ਕਹਾਣੀ ਇਹ ਬਣਾਈ ਕਿ ਅਸੀਂ ਜਿੱਥੋਂ ਹਥਿਆਰ ਚੱਕਣ ਗਏ ਸੀ ਉੱਥੇ ਹੀ ਉਹਨਾਂ ਦੇ ਸਾਥੀ ਆ ਗਏ ਤੇ ਸਾਡੇ ਤੇ ਗੋਲੀਆਂ ਚਲਾਤੀਆਂ। ਚਲੋ ਜਦੋਂ ਵਪਾਰੀ ਦਾ ਕਤਲ ਕੀਤਾ, ਉਹ ਤਾਂ ਮੰਨ ਲਿਆ ਪੁਲਿਸ ਹੈ ਨਹੀਂ ਸੀ। ਜਦੋਂ ਤੁਹਾਡੀ ਕਸਟਡੀ 'ਚ ਦੋ ਬੰਦਿਆਂ ਨੂੰ ਮਾਰ ਗਏ ਉਹ, ਤੇ ਮਾਰ ਕੇ ਕਿੱਧਰ ਭੱਜੇ? ਉਹਨਾਂ ਦਾ ਐਨਕਾਊਂਟਰ ਕਿਉਂ ਨਹੀਂ ਹੋਇਆ? ਜਦੋਂ ਕੋਈ ਤੁਹਾਡੇ ਤੇ ਗੋਲੀ ਚਲਾ ਰਿਹਾ, ਫਿਰ ਤਾਂ ਪੁਲਿਸ ਨੂੰ ਗੋਲੀ ਚਲਾਉਣ ਦਾ ਅਧਿਕਾਰ ਆ, ਉਹ ਤਾਂ ਐਨਕਾਊਂਟਰ ਹੋਏਗਾ ਨਾ। ਇਹ ਐਨਕਾਊਂਟਰ ਨਹੀਂ ਕਰਦੇ ਕਿ ਇਹ ਤਾਂ ਫੇਕ ਐਨਕਾਊਂਟਰ ਕਰਦੇ ਆ। ਐਨਕਾਊਂਟਰ ਦਾ ਨਾਂ ਬਣਾਉਂਦੇ ਹੈਗੇ ਆ ਕਿ ਨਿਹੱਥੇ ਬੰਦੇ ਨੂੰ ਫੜ ਕੇ ਮਾਰਦੇ ਆ। ਉਹ ਬੰਦੇ ਭੱਜ ਕੇ ਕਿੱਧਰ ਗਏ, ਕਿਹੜੇ ਪਾਸੇ ਗਏ, ਉਹਨਾਂ ਦੇ ਮਗਰ ਪੁਲਿਸ ਲੱਗੀ, ਫੜ ਸਕੀ ਨਹੀਂ ਫੜ ਸਕੀ, ਕਿੱਧਰ ਗਏ, ਉਹਨਾਂ ਦੇ ਕੋਈ ਸਕੈਚ ਜਾਰੀ ਕੀਤੇ, ਕੌਣ ਸੀ ਉਹ ਬੰਦੇ? ਅਸਲ 'ਚ ਪੁਲਿਸ ਦੀ ਸਾਰੀ ਕਹਾਣੀ ਝੂਠੀ ਆ। ਪੁਲਿਸ ਨੇ ਬੰਦੇ ਫੜ ਕੇ ਮਾਰੇ ਆ। ਉਹ ਤਿੰਨ ਜਿਹੜੇ ਬੰਦੇ ਸੀ ਉਹ ਇਸ ਕਰਕੇ ਨਹੀਂ ਫੜਨੇ ਕਿਉਂਕਿ ਉਹ 'ਚ ਜਿੰਨਾ ਵੀ ਫਿਰੌਤੀਆਂ, ਕਰੋੜਾਂ ਰੁਪਈਆ ਫਿਰੌਤੀਆਂ ਦਾ ਸ਼ਹਿਰਾਂ 'ਚੋਂ ਲਿਆ ਜਾਂਦਾ, ਉਹ ਸਾਰਾ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ, ਪੁਲਿਸ ਅਧਿਕਾਰੀ ਤੇ ਗੈਂਗਸਟਰਾਂ ਦਾ ਇੱਕ ਨੈਕਸਸ ਆ, ਇਹ ਮਿਲ ਕੇ ਜਿਹੜੇ ਇਸ ਤਰ੍ਹਾਂ ਦੇ ਫਿਰੌਤੀਆਂ ਲੈਣ ਵਾਲੇ ਬੰਦੇ ਉਹਨਾਂ ਦੇ ਨਾਲ ਮਿਲ ਕੇ ਕੰਮ ਕਰਦੇ ਆ। ਸਿਆਸੀ ਧਿਰਾਂ ਦੇ ਬੰਦੇ ਇਹਦੇ ਜਿਹੜੇ ਹੈਗੇ ਆ ਉਹ ਸ਼ਾਮਲ ਹੈਗੇ ਆ। ਇਸ ਤੋਂ ਇਲਾਵਾ ਜਿਹੜਾ ਹਰ ਸੰਘਰਸ਼ ਕਰਨ ਵਾਲਾ ਬੰਦਾ, ਤੁਸੀਂ ਇਹ ਦੇਖ ਲਓ ਕਿ ਪਿਛਲੇ ਦਿਨੀ ਬੇਰੁਜ਼ਗਾਰ ਅਧਿਆਪਕਾਂ ਨੇ ਮੁੱਖ ਮੰਤਰੀ ਦੇ ਘਰ ਅੱਗੇ ਪ੍ਰਦਰਸ਼ਨ ਕੀਤਾ, ਉਹਨਾਂ ਦੇ ਵੀ ਪਰਚੇ ਦਿੱਤੇ, ਉਹਨਾਂ ਨੂੰ ਜ਼ਮਾਨਤਾਂ ਕਰਾਉਣੀਆਂ ਪਈਆਂ। ਨਹੀਂ ਤਾਂ ਆਮ ਤੌਰ ਤੇ ਆਮ ਹਾਲਤਾਂ 'ਚ ਪ੍ਰਦਰਸ਼ਨ ਕਰਨ ਤੇ ਡਿਟੇਨ ਕਰਦੇ ਆ ਵੀ ਕੱਲ੍ਹ ਨੂੰ ਜੇ ਕਿਤੇ ਨੌਕਰੀ ਲੱਗਣਗੇ ਇਹਨਾਂ ਬੰਦਿਆਂ ਦੀ ਜਿਹੜੇ ਹੈਗਾ ਪਰਚੇ ਜਿਹੜੇ ਹੋਣਗੇ, ਇਹਨਾਂ ਦੀ ਜੌਬ ਵੇਲੇ, ਕੈਰੀਅਰ ਵੇਲੇ ਕੋਈ ਜਿਹੜਾ ਨੁਕਸਾਨ ਇਹਨਾਂ ਦਾ ਨਾ ਹੋਵੇ। ਪਰ ਇਹ ਸਾਰੀਆਂ ਚੀਜ਼ਾਂ ਨੂੰ ਦਰਕਨਾਰ ਕਰਦੇ ਹੋਏ ਪੰਜਾਬ ਦੇ 'ਚ ਇਹ ਲਗਾਤਾਰ ਹੋ ਰਿਹਾ ਹੈਗਾ। ਮਜ਼ਦੂਰ 'ਚ ਸੰਗਰੂਰ ਦੇ ਵਿੱਚ ਮਜ਼ਦੂਰਾਂ ਨੇ ਅੰਦੋਲਨ ਕੀਤਾ, ਉਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨਾਂ ਦੀ ਜਥੇਬੰਦੀ, ਉਹਨੂੰ ਇੱਕ ਤਰ੍ਹਾਂ ਦਾ ਅਣਐਲਾਨੀ ਪਾਬੰਦੀ ਲਾਤੀ ਉੱਤੇ, ਉਹਨੂੰ ਕੋਈ ਵੀ ਸਰਗਰਮੀ ਜਿਹੜੀ ਹੈਗੀ ਆ ਉਹ ਨਹੀਂ ਕਰਨ ਦਿੱਤੀ ਜਾ ਰਹੀਗੀ। ਯਾਨੀ ਕਿ ਅੱਜ ਕਿਸਾਨ, ਮਜ਼ਦੂਰ, ਬੇਰੁਜ਼ਗਾਰ ਸਾਰੇ ਮਤਲਬ ਜਿਹੜੇ ਹੈਗੇ ਆ ਉਹ ਕੁੱਟੇ ਜਾ ਰਹੇ ਆ। ਇਹ ਹੁਣ ਪੁਲਸੀਆ ਸਟੇਟ ਜਿਹੜੀ ਬਣਨੀ ਆ, ਇਹ ਬਣਾਈ ਜਾ ਚੁੱਕੀ ਆ, ਇਹਨੂੰ ਜੇ ਨਹੀਂ ਚੈਲੰਜ ਕਰਦੇ ਤਾਂ ਇਹ ਪੰਜਾਬ ਦੇ ਵਿੱਚ ਯਾਨੀ ਕਿ ਪੰਜਾਬ ਦੀ ਜ਼ਮੀਨ, ਪੰਜਾਬ ਦੀ ਖੇਤੀ ਤੇ ਪੰਜਾਬ ਨੂੰ ਪੂਰੀ ਤਰ੍ਹਾਂ ਬਰਬਾਦ ਕਰਕੇ ਤੇ ਕਾਰਪੋਰੇਟ ਦੇ ਹੱਥ ਦੇਣ ਦੀ ਸਾਜ਼ਿਸ਼ ਆ, ਕਿਉਂਕਿ ਦੋ ਵੱਡੇ ਹੱਲੇ ਇੰਨੇ ਦਿਨਾਂ 'ਚ ਬੋਲੇ ਗਏ ਆ। ਇੱਕ ਤਾਂ ਲੈਂਡ ਪੂਲਿੰਗ ਪਾਲਿਸੀ ਵਾਲਾ ਕਿ ਗਲਾਡਾ ਦੇ ਤਹਿਤ 32 ਜ਼ਿਲ੍ਹਿਆਂ ਦੀ ਜ਼ਮੀਨ ਨੋਟੀਫਾਈ ਕਰਤੀ, ਹੁਣ 19 ਹੋਰ ਜਿਹੜੇ ਹੈਗੇ ਆ ਉਹ ਅਰਬਨ ਸਟੇਟ ਬਣਨੇ ਆ। 65,000 ਕਿੱਲੇ ਤੋਂ ਉੱਪਰ ਜ਼ਮੀਨ ਜਿਹੜੀ ਹੈਗੀ ਆ ਇਹਨਾਂ ਨੇ ਲੈਣੀ ਆ। ਕਿਸੇ ਨੂੰ ਐ ਲੱਗਦਾ ਹੋ ਸਕਦਾ ਵੀ ਯਾਰ ਜ਼ਮੀਨ ਫਿਰ ਐ ਐਲਾਨ ਨਾਲ ਥੋੜਾ ਲੈ ਜਾਣਗੇ, ਪਰ ਤੁਸੀਂ ਇਹ ਦੇਖੋ ਕਿ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੇ 32 ਪਿੰਡਾਂ ਦੀ ਜ਼ਮੀਨ ਨੋਟੀਫਾਈ ਕਰਤੀ ਇਹਨਾਂ ਨੇ ਗਲਾਡਾ ਦੇ ਤਹਿਤ, ਉਹਨਾਂ ਦੀ ਕਲਚਰਲ ਸੋਸ਼ਲ ਸਾਰੀ ਲਾਈਫ ਖਤਮ ਕਰਤੀ ਇਹਨਾਂ ਨੇ, ਉਹਨਾਂ ਦੀ ਜ਼ਮੀਨ ਫਰੀਜ਼ ਕਰਤੀ। ਉਹ ਨਾ ਵੇਚ ਸਕਦੇ ਆ, ਨਾ ਉਹ ਤੇ ਕੋਈ ਲਿਮਟ ਬਣਾ ਸਕਦੇ, ਉਹ ਜ਼ਮੀਨ ਦਾ ਸਿਰਫ ਕਬਜ਼ਾ ਹੀ ਉਹਨਾਂ ਕੋਲ ਰਹਿ ਗਿਆ, ਸਾਰਾ ਕੁਝ ਸਰਕਾਰ ਲੈ ਗਈ। ਹੁਣ ਮੰਨ ਲਓ ਉਹਨਾਂ 32 ਪਿੰਡਾਂ ਦੇ ਵਿੱਚੋਂ ਕੋਈ ਕਿਸਾਨ ਆ, ਉਹਨੇ ਆਪਦੇ ਮੁੰਡੇ ਦਾ ਰਿਸ਼ਤਾ ਕਰਨਾ, ਉਹ ਇਹ ਕਹੇ ਵੀ ਸਾਡੇ ਕੋਲੇ 8 ਕਿੱਲੇ ਜ਼ਮੀਨ ਆ, ਤੇ ਉਹ ਕਹਿਣਗੇ 8 ਕਿੱਲੇ ਜ਼ਮੀਨ ਤਾਂ ਤੁਹਾਡੇ ਕੋਲੇ ਹੈ ਨਹੀਂ, ਉਹ ਜ਼ਮੀਨ ਤਾਂ ਗਲਾਡਾ ਦੀ ਆ। ਉਹ ਜ਼ਮੀਨਾਂ ਹੁੰਦੇ ਹੋਏ ਵੀ 32 ਪਿੰਡਾਂ ਦੇ ਕਿਸਾਨ ਅੱਜ ਇਹਨਾਂ ਨੇ ਬੇਜ਼ਮੀਨੇ ਕਰਕੇ ਧਰਤੇ। ਉਹਨਾਂ ਦੇ ਬੱਚਿਆਂ ਦੀਆਂ ਅਗਾਂਹ ਵਿਆਹ ਕਰਨੇ, ਸ਼ਾਦੀਆਂ ਕਰਨੀਆਂ, ਜਿਸ ਤਰ੍ਹਾਂ ਦਾ ਸਾਡਾ ਸੱਭਿਆਚਾਰ ਹੈਗਾ, ਠੀਕ ਆ, ਕਿਸਾਨ ਪਰਿਵਾਰਾਂ ਦਾ, ਤੇ ਇੱਕ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਹੈਗੀ ਆ ਸਮਾਜਿਕ ਹਸਤੀ ਆ, ਉਹਨੂੰ ਇੱਕ ਤਰ੍ਹਾਂ ਦਾ ਖਤਮ ਕਰਨ ਵਾਲੇ ਪਾਸੇ ਸਰਕਾਰ ਨੇ ਧੱਕਤਾ। ਔਰ ਇਹ ਪਹਿਲਾ ਸਭ ਤੋਂ ਵੱਡੀ ਜੇ ਕਹਿਣਾ ਹੋਵੇ ਵਿਕਾਸ ਦੇ ਨਾਂ ਤੇ ਉਜਾੜਾ ਤਾਂ ਪੰਜਾਬ ਦਾ ਬਹੁਤ ਤਰ੍ਹਾਂ ਹੋਇਆ, ਪਰ ਵਿਕਾਸ ਦੇ ਨਾਂ ਤੇ ਇਹ ਹੁਣ ਤੱਕ ਦਾ ਸਭ ਤੋਂ ਵੱਡਾ ਉਜਾੜਾ ਤੇ ਸਭ ਤੋਂ ਵੱਡੀ ਡਿਸਪਲੇਸਮੈਂਟ ਹੈਗੀ ਆ, ਠੀਕ ਆ, ਜਿਹੜੀ ਹਜ਼ਾਰਾਂ ਕਿੱਲੇ ਜ਼ਮੀਨ ਲੈਣੀ ਆ। ਹੁਣ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਚੱਲ ਰਹੀ ਆ, ਪਹਿਲਾਂ ਸੇਬ ਆ ਗਿਆ, ਉਹਦੇ ਤੇ ਜਿਹੜਾ ਸੀ ਟੈਰਿਫ ਇਹਨਾਂ ਨੇ ਘਟਾਤਾ, ਦਾਲਾਂ ਤੇ ਘਟਾਤਾ, ਕਿਉਂਕਿ ਦਾਲਾਂ ਦੀ ਖੇਤੀ ਇੱਥੇ ਲਗਭਗ ਖਤਮ ਘਟਾਤੀ ਇਹਨਾਂ ਨੇ। ਕਪਾਹ ਦੀ ਪੰਜਾਬ 'ਚ 17 ਲੱਖ ਕਿੱਲਾ ਏਕੜ ਕਪਾਹ ਦੀ ਖੇਤੀ ਸੀ, ਉਹ ਨਰਮੇ ਦੀ ਉਹ 2-2.5 ਲੱਖ ਏਕੜ ਰਹਿ ਗਈ, ਉਹ ਸਾਰਾ ਮਤਲਬ ਝੋਨੇ ਵਾਲੀ ਜਿਹੜੀ ਬੈਲਟ ਹੈਗੀ ਆ ਉਹ ਬਣ ਗਈ ਆ। ਪਰ ਅੱਗੇ ਜੇ ਦਾਲਾਂ ਬਾਹਰੋਂ ਆਉਂਦੀਆਂ ਸੀ, ਸੇਬ, ਬਦਾਮ, ਅਖਰੋਟ ਬਾਹਰੋਂ ਆਉਂਦੇ ਸੀ, ਟੈਰਿਫ ਉਹਨਾਂ ਤੇ ਘਟ ਗਿਆ, ਤਾਂ ਉਹ ਕਿਸਾਨੀ ਦੇ ਛੋਟੇ ਹਿੱਸੇ ਨੂੰ ਪ੍ਰਭਾਵਿਤ ਕਰਦਾ ਸੀ। ਪਰ ਜਿਹੜਾ ਹੁਣ ਇਹ ਮਤਲਬ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ, ਜੇ ਇਹਦੇ ਤਹਿਤ ਕਣਕ ਆ ਜਾਣੀ ਆ ਬਾਹਰੋਂ, ਚੌਲ ਆ ਜਾਣਾ, ਮੱਕੀ ਆ ਜਾਣੀ ਆ ਤੇ ਡੇਅਰੀ ਉਤਪਾਦਕ ਦੇ ਉਤਪਾਦ ਆ ਜਾਣੇ ਆ, ਦੁੱਧ, ਮੱਖਣ, ਪਨੀਰ ਬਾਹਰੋਂ ਆ ਜਾਣਾ, ਤਾਂ ਇਹਦਾ ਮਤਲਬ ਆ ਕਿਸਾਨੀ 100 ਦੀ 100% ਹੀ ਬਰਬਾਦ ਕਰਨ ਦੀ ਕਰ ਦੂ ਜਿਹੜੀ ਫ੍ਰੀ ਟ੍ਰੇਡ ਮਤਲਬ ਐਗਰੀਮੈਂਟ ਅਮਰੀਕਾ ਦੇ ਨਾਲ ਭਾਰਤ ਸਰਕਾਰ ਕਰਨ ਵਾਸਤੇ ਬਿਲਕੁਲ ਲਿਖੀ ਜਾਂਦੀ ਹੈਗੀ ਆ। ਹੁਣ ਇਹ ਜਿਹੜਾ ਇਹ ਸਾਰਾ ਸਿਨਾਰੀਓ ਆ, ਇਹਦੇ 'ਚ ਜਿਹੜਾ ਲੋਕਾਂ ਨੇ ਜ਼ਮੀਨ ਬਚਾਉਣ ਲਈ ਲੜਨਾ ਪੰਜਾਬ 'ਚ, ਲੋਕਾਂ ਨੇ ਜੇ ਅਨਾਜ ਬਾਹਰੋਂ ਆਊਗਾ ਆਪਣਾ ਅਨਾਜ ਵੇਚਣ ਦੇ ਲਈ, ਆਪਣੀ ਖੇਤੀ ਨੂੰ, ਫਸਲਾਂ ਨੂੰ ਬਚਾਉਣ ਦੇ ਲਈ ਲੜਨਾ, ਤੇ ਫਿਰ ਉਹਦੇ ਵਾਸਤੇ ਹੀ ਸਾਰਾ ਬੰਨ੍ਹ ਨੂੰ ਬੰਨਿਆ ਜਾ ਰਿਹਾ ਕਿ ਪੁਲਿਸ ਸਟੇਟ ਬਣਾ ਕੇ ਇੱਕ ਦਹਿਸ਼ਤ ਪਾਈ ਜਾਵੇ। ਠੀਕ ਆ, ਤੁਸੀਂ ਦੇਖ ਲਓ ਕਿ ਆ 1992 ਦੇ ਵਿੱਚ ਲਹਿਰਾ ਮੁਹੱਬਤ ਜਿਹੜਾ ਥਰਮਲ ਪਲਾਂਟ ਬਣਿਆ ਹੈਗਾ, ਠੀਕ ਆ, ਇਹਦੀ ਲਗਭਗ 991 ਏਕੜ ਜ਼ਮੀਨ ਜਿਹੜੀ ਐਕਵਾਇਰ ਹੋਈ ਹੈਗੀ ਆ, ਕੌਡੀਆਂ ਦੇ ਭਾਅ ਜ਼ਮੀਨ ਲਈ ਆ।
ਕਿਉਂਕਿ ਉਦੋਂ ਉਹਨਾਂ ਯੂਨੀਅਨਾਂ ਦਾ ਦਬਾਅ ਨਹੀਂ, ਉਦੋਂ ਪੰਜਾਬ ਦਾ ਹਾਲਾਤ ਜਿਹੜੇ ਸੀਗੇ ਉਹ ਹੋਰ ਤਰ੍ਹਾਂ ਦੇ ਸੀਗੇ, ਠੀਕ ਆ। ਤੇ ਅੱਜ ਉਹ ਇਸ ਤਰ੍ਹਾਂ ਦਾ ਇੱਕ ਦਹਿਸ਼ਤ ਦਾ ਵਾਲਾ ਮਾਹੌਲ ਬਣਾ ਕੇ ਪੁਲਿਸ ਨੂੰ ਕੰਟਰੋਲ ਦੇ ਕੇ ਜਿਹੜੀ ਅੰਨੀ ਲੁੱਟ ਹੈਗੀ ਲੋਕਾਂ ਦੀ, ਉਹ ਕਰਨਾ ਚਾਹੁੰਦੇ ਆ। ਉਹਦੇ ਵਾਸਤੇ ਪੁਲਸੀਆ ਸਟੇਟ ਜਿਹੜੀ ਹੈਗੀ ਬਣਾ ਰਹੇ ਆ। ਤੇ ਅਸੀਂ ਪੰਜਾਬ ਦੀਆਂ ਜਿੰਨੀਆਂ ਮਤਲਬ ਕੋਈ ਜਥੇਬੰਦੀਆਂ ਤੇ ਪਾਬੰਦੀ ਲਾਈ ਜਾ ਰਹੀ ਆ, ਸਰਗਰਮੀ ਨਹੀਂ ਹੋਣ ਦਿੱਤੀ ਜਾ ਰਹੀ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਆ, ਮਤਲਬ ਜਿਹੜਾ ਹਿਰਾਸਤੀ ਕਤਲ ਹੋ ਰਹੇ ਆ, ਹਰ ਥਾਂ ਤੇ ਡੰਡਾ ਜਿਹੜਾ ਹੈਗਾ ਫੇਰਿਆ ਜਾ ਰਿਹਾ ਹੈਗਾ, ਨਸ਼ਾ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਲੋਕਾਂ ਦਾ ਮਤਲਬ ਕਤਲੇਆਮ ਕੀਤਾ ਜਾ ਰਿਹਾ ਹੈਗਾ। ਤੇ ਇਹ ਸਾਰੇ ਦੇ ਖਿਲਾਫ 25 ਜੁਲਾਈ ਨੂੰ ਅਸੀਂ ਮੁੱਖ ਮੰਤਰੀ ਦੇ ਜ਼ਿਲ੍ਹੇ ਸੰਗਰੂਰ ਦੇ ਵਿੱਚ, ਸੰਗਰੂਰ ਸ਼ਹਿਰ ਦੀ ਦਾਣਾ ਮੰਡੀ ਦੇ ਪੰਜਾਬ 'ਚ ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀ, ਨੌਜਵਾਨਾਂ, ਮੁਲਾਜ਼ਮਾਂ ਦਾ ਇੱਕ ਵੱਡਾ ਇਕੱਠ ਕਰਨ ਜਾ ਰਹੇ ਹਾਂ, ਤਾਂ ਕਿ ਪੰਜਾਬ ਜਿਹੜੀ ਪੁਲਸੀਆ ਸਟੇਟ ਬਣ ਚੁੱਕੀ ਆ, ਜਿਹੜੀ ਪੁਲਿਸ ਦੀ ਜਕੜ ਆ ਪੰਜਾਬ ਦੇ ਲੋਕਾਂ ਉੱਪਰ, ਇਹ ਤੋੜੀ ਜਾ ਸਕੇ। ਔਰ ਇਹ ਪੰਜਾਬੀਆਂ ਦੇ ਸਾਹਮਣੇ ਵੀ ਵੰਗਾਰ ਆ ਕਿ ਇੱਥੇ ਬੜੇ ਮੁਗਲ ਆਏ, ਤੁਰਕ ਆਏ, ਪਠਾਨ ਆਏ, ਮੰਗੋਲ ਆਏ, ਅੰਗਰੇਜ਼ ਆਏ, ਉਹ ਸਾਰੇ ਪੰਜਾਬੀਆਂ ਨੂੰ ਦਬਾ ਨਹੀਂ ਸਕੇ। ਪੰਜਾਬੀਆਂ ਦੇ ਵਿੱਚ ਇੱਕ ਜਿਹੜੀ ਪੰਜਾਬ ਦੀ ਨਾਬਰੀ ਹੈਗੀ ਆ, ਉਹ ਇਸ ਤਰ੍ਹਾਂ ਦਾ ਪੁਲਸੀਆ ਜ਼ਬਰ ਨੂੰ ਮੰਨਦੀ ਨਹੀਂ। ਇਹ ਪੰਜਾਬੀਆਂ ਦੇ ਸਾਹਮਣੇ ਵੀ ਸਵਾਲ ਆ ਕਿ ਜੇ ਮੁਗਲ, ਤੁਰਕ, ਅੰਗਰੇਜ਼ ਨਹੀਂ ਦਬਾ ਸਕੇ ਤੇ ਕੀ ਦਿੱਲੀ ਤੋਂ ਆ ਕੇ ਇੱਕ ਕੇਜਰੀਵਾਲ ਨਾਂ ਦਾ ਬੰਦਾ ਸਾਨੂੰ ਦਬਾ ਲੂਗਾ? ਕੀ ਉਹ ਪੁਲਿਸ ਸਟੇਟ ਬਣਾ ਕੇ ਪੰਜਾਬ ਨੂੰ ਦਰੜ ਸਕਦਾ? ਠੀਕ ਹੈ, ਇਸ ਕਰਕੇ ਇਸ ਚੁਣੌਤੀ ਨੂੰ ਕਬੂਲ ਕਰਨਾ ਚਾਹੀਦਾ ਤੇ ਇਸ ਪੁਲਸੀਆ ਸਟੇਟ ਦੇ ਖਿਲਾਫ 25 ਜੁਲਾਈ ਨੂੰ ਜਿਹੜਾ ਇਕੱਠ ਹੋ ਰਿਹਾ ਸੰਗਰੂਰ ਦੇ ਵਿੱਚ, ਉਹਦੇ 'ਚ ਤੇ ਜਿੱਥੇ ਵੀ ਕਿਸੇ ਪੁਲਿਸ ਦੀ ਵਧੀਕੀ ਹੁੰਦੀ ਆ, ਉਹਦੇ ਖਿਲਾਫ ਸਾਨੂੰ ਡਟ ਕੇ ਜਿਹੜਾ ਵਿਰੋਧ ਹੈਗਾ ਉਹ ਕਰਨਾ ਚਾਹੀਦਾ।
ਅੱਛਾ, ਇੱਕ ਗੱਲ, ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਮੋਰਚਾ ਚੁਕਾਇਆ ਗਿਆ, ਉਦੋਂ ਇੱਕ ਗੱਲ ਬਹੁਤ ਪ੍ਰਚਾਰੀ ਗਈ ਕਿ ਵਪਾਰੀਆਂ ਨੂੰ ਵੱਡੀ ਸੱਟ ਵੱਜ ਰਹੀ ਸੀ, ਪਰ ਪਿਛਲੇ ਦਿਨੀ 15,000 ਕਰੋੜ ਦਾ ਨਿਵੇਸ਼ ਪੰਜਾਬ ਦੇ ਵਪਾਰੀਆਂ ਨੇ ਮੱਧ ਪ੍ਰਦੇਸ਼ 'ਚ ਕੀਤਾ ਹੈ। ਵਪਾਰੀਆਂ ਤੇ ਹਰ ਰੋਜ਼ ਗੋਲੀ ਚੱਲ ਰਹੀ ਹੈ, ਫਿਰ ਵਪਾਰੀਆਂ ਨਾਲ ਮੋਹ, ਵਪਾਰੀਆਂ ਨੂੰ ਕਿਸਾਨ ਜ਼ਿਆਦਾ ਤੰਗ ਕਰ ਰਹੇ ਨੇ ਜਾਂ ਇਹ ਪ੍ਰਬੰਧ ਜ਼ਿਆਦਾ ਤੰਗ ਕਰ ਰਹੇ, ਜਿਹਦੇ 'ਚ ਗੈਂਗਸਟਰ ਉਹਨਾਂ ਤੇ ਗੋਲੀਆਂ ਮਾਰ ਜਾਂਦੇ, ਜਿਹਨਾਂ ਤੇ ਪੰਜਾਬ 'ਚ ਪ੍ਰਬੰਧਾਂ ਤੋਂ ਦੁਖੀ ਹੋ ਕੇ ਉਹ ਦੂਜੇ ਸੂਬਿਆਂ ਵੱਲ ਨੂੰ ਜਾ ਰਹੇ ਨੇ? ਤੁਸੀਂ ਕੀ ਮੰਨਦੇ ਹੋ?
ਦੇਖੋ, ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਹੈਗੀ ਆ, ਉਹਨੂੰ ਲਾਉਣ ਦੇ ਵਿੱਚ ਕਿਸਾਨ ਜਥੇਬੰਦੀਆਂ ਕੋਈ ਡਿੱਕਾ ਨਹੀਂ। ਅਸਲ ਦੇ ਵਿੱਚ ਕੀ ਆ ਕਿ ਇੱਥੇ ਸਰਕਾਰ ਕੀ ਕਰਦੀ ਆ ਕਿ ਪੀੜਤ ਨੂੰ ਪੀੜਤ ਦੇ ਖਿਲਾਫ ਖੜਾ ਕਰਦੀ ਹੈ। ਜਿਵੇਂ ਆਰਐਸਐਸ ਦਾ ਹੈਗਾ ਕਿ ਇਸ ਮੁਲਕ ਦੀਆਂ ਸਾਰੀਆਂ ਸਮੱਸਿਆਵਾਂ ਮੁਸਲਮਾਨਾਂ ਕਰਕੇ ਆ, ਮੁਸਲਮਾਨਾਂ ਦੇ ਖਿਲਾਫ ਨਫ਼ਰਤੀ ਏਜੰਡਾ ਚਲਾਓ, ਟੀਵੀ ਚੈਨਲਾਂ ਰਾਹੀਂ, ਲਵ ਜਹਾਦ ਦੇ ਨਾਂ ਤੇ ਸਾਰਾ ਕੁਝ ਵੀ ਉਹਨਾਂ ਦੇ ਖਿਲਾਫ ਮਾਹੌਲ ਬਣਾਓ, ਲੋਕਾਂ ਦੇ ਮੁੱਦੇ ਜਿਹੜੇ ਘੱਟੇ ਰੁੱਲ ਜਾਣ। ਉਵੇਂ ਪੰਜਾਬ ਦੇ ਵਿੱਚ ਹੁਣ ਮੰਨ ਲਓ ਤੁਸੀਂ ਇੱਧਰ ਗੁਰੂ ਸਾਹਿਬ ਜਲਾਲਾਬਾਦ ਚਲੇ ਜਾਓ, ਜਲਾਲਾਬਾਦ ਦੇ ਵਿੱਚ ਜੇ ਕਹਿਣਾ ਹੋਵੇ ਕਿ 200 ਤੋਂ ਉੱਪਰ ਜਿਹੜੀਆਂ ਰਾਈਸ ਮਿੱਲਾਂ ਸੀ, ਜਿਹੜੇ ਸ਼ੈਲਰ ਸੀ, ਉਹ ਬੰਦ ਹੋ ਚੁੱਕੇ ਆ। ਠੀਕ ਹੈ, ਇਧਰ ਕਿਹੜੇ ਕਿਸਾਨ ਅੰਦੋਲਨ ਨੇ ਬੰਦ ਕਰਾਏ ਆ?
ਆ ਫਰੀਦਕੋਟ ਦੀ, ਫਾਜ਼ਿਲਕਾ ਦੀ, ਜੀਰੇ ਦੀ, ਜਗਰਾਉਂ ਦੀ, ਇਹ ਜਿਹੜੀਆਂ ਸ਼ੂਗਰ ਮਿੱਲਾਂ, ਸਹਿਕਾਰੀ ਸ਼ੂਗਰ ਮਿੱਲਾਂ ਸੀ, ਇਹ ਕਿਹੜੇ ਕਿਸਾਨ ਅੰਦੋਲਨ ਨੇ ਬੰਦ ਕਰਾਈਆਂ? ਇਹ ਤਾਂ ਕਦੋਂ ਦੀਆਂ ਬੰਦ ਨੇ। ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ ਕਿਹਨੇ ਤਬਾਹ ਕੀਤੀ? ਬਟਾਲੇ ਦੀ ਇੰਡਸਟਰੀ ਕਿਹਨੇ ਤਬਾਹ ਕੀਤੀ? ਜਲੰਧਰ ਦੀ। ਪੰਜਾਬ ਦੇ ਵਿੱਚ ਤਾਂ ਇੰਡਸਟਰੀ ਲੱਗ ਹੀ ਨਹੀਂ ਰਹੇਗੀ। ਪੰਜਾਬ ਤੇ ਉਦਯੋਗੀਕਰਨ ਨਹੀਂ, ਨਿਰਉਦਯੋਗੀਕਰਨ ਹੋ ਰਿਹਾ ਹੈਗਾ। ਇੰਡਸਟਰੀ ਤਾਂ ਖਤਮ ਹੋ ਰਹੀ ਸਾਰੀ ਇੱਥੋਂ, ਠੀਕ ਆ। ਕੀ ਇੱਥੇ ਇਹ ਸਾਰਾ ਕੁਝ ਕਿਸਾਨ ਲਹਿਰ ਕਰਕੇ ਹੋ ਰਿਹਾ? ਅਸਲ ਦੇ ਵਿੱਚ ਕੀ ਆ ਕਿ ਕਿਸਾਨ ਲਹਿਰ ਤਾਂ ਕਾਰਪੋਰੇਟ ਦੇ ਖਿਲਾਫ ਜਿਹੜੀ ਸੀ ਉਹ ਉੱਠੀ, ਦੂਜੇ ਤਬਕਿਆਂ ਨੇ ਜਿਹੜਾ ਸੀ ਉਹਦਾ ਸਾਥ ਦਿੱਤਾ, ਤੇ ਇਹਦੇ ਤੋਂ ਇਹ ਹਾਕਮ ਜਿਹੜੇ ਪਰੇਸ਼ਾਨ ਹੋਏ ਕਿ ਕੱਲ ਨੂੰ ਜੇ ਸ਼ਹਿਰਾਂ 'ਚ ਵੱਡੇ ਮਾਲ ਖੁੱਲ੍ਹਦੇ ਹੈਗੇ ਆ, ਪਰਚੂਨ ਦਾ ਕਾਰੋਬਾਰ ਤਬਾਹ ਹੁੰਦਾ, ਤੇ ਕਿਸਾਨ ਜਥੇਬੰਦੀਆਂ ਤਾਂ ਸ਼ਹਿਰੀ ਦੁਕਾਨਦਾਰਾਂ ਨਾਲ ਵੀ ਆਉਣਗੀਆਂ ਵੀ ਤੁਹਾਡਾ ਰੁਜ਼ਗਾਰ ਬਚਾਉਣੇ ਵੱਡੇ ਮਾਲ ਜਿਹੜੇ ਹੈਗੇ ਨਹੀਂ ਖੁੱਲ੍ਹਣੇ ਚਾਹੀਦੇਗੇ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਲੱਗਾ ਕਿ ਪੰਜਾਬ ਦੇ ਵਿੱਚ ਇੱਕ ਜਿਹੜੀ ਆ ਇੱਕ ਚਿਣਗ ਪੈਦਾ ਹੋ ਗਈ ਕਾਰਪੋਰੇਟ ਦੇ ਖਿਲਾਫ, ਉਹ ਕਾਰਪੋਰੇਟ ਜਿਹੜਾ ਛੋਟੇ ਦੁਕਾਨਦਾਰ ਨੂੰ, ਕਿਸਾਨ ਨੂੰ, ਛੋਟੇ ਦਰਮਿਆਨੇ ਹਰ ਨੂੰ ਖਤਮ ਕਰਨਾ ਚਾਹੁੰਦਾ, ਉਹਦੇ ਇਹ ਸਾਰੇ ਤੋਂ ਪ੍ਰੇਰਨਾ ਲੈਣਗੇ। ਇਸ ਕਰਕੇ ਕਿਸਾਨ ਅੰਦੋਲਨ ਨੂੰ ਬਦਨਾਮ ਕਿਵੇਂ ਕੀਤਾ ਜਾਵੇ, ਕਿਸਾਨ ਅੰਦੋਲਨ ਦੇ ਖਿਲਾਫ ਨਫ਼ਰਤ ਕਿਵੇਂ ਭਰੀ ਜਾਵੇ, ਠੀਕ ਆ। ਉਹਦੇ 'ਚ ਕੁਝ ਕਿਸਾਨ ਜਥੇਬੰਦੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਵਰਤਿਆ ਵੀ ਆ, ਉਹ ਸਭ ਨੂੰ ਪਤਾ ਵੀ ਇਹ ਸਾਰਾ ਕੁਝ ਕਿਵੇਂ ਕਿਵੇਂ ਜਿਹੜਾ ਹੈਗਾ ਉਹ ਹੋਇਆ। ਪਰ ਅੱਜ ਵੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਇਹ ਪੁਲਸੀਆ ਸਟੇਟ ਪੰਜਾਬ ਨੂੰ ਬਣਾਇਆ ਜਾ ਰਿਹਾ, ਇਹਦੇ ਖਿਲਾਫ, ਤੇ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਵਾਲੀ ਗੱਲ ਹੈਗੀ ਆ ਇਹਦੇ ਖਿਲਾਫ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਅੱਜ ਵੀ ਡਟ ਕੇ ਜਿਹੜੀਆਂ ਨੇ ਖੜਨਗੀਆਂ ਤੇ ਇਹਦੇ ਖਿਲਾਫ ਲੜਾਈ ਲੜਨਗੀਆਂ। ਤੇ ਪੰਜਾਬ ਦੇ ਲੋਕਾਂ ਨੂੰ ਜਾਂ ਕਿਸੇ ਵੀ ਤੁਸੀਂ ਕਦੇ ਗੁੰਮਰਾਹ ਕਰ ਸਕਦੇ ਹੋ, ਜਿਵੇਂ ਕਿਸਾਨ ਜਥੇਬੰਦੀਆਂ ਬਾਰੇ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ, ਠੀਕ ਆ। ਹੁਣ ਐਵੇਂ ਫੇਕ ਐਨਕਾਊਂਟਰਾਂ ਬਾਰੇ ਇੱਕ ਵਾਰੀ ਤਾਂ ਲੋਕਾਂ ਨੂੰ ਲੱਗਦਾ ਹੋ ਸਕਦਾ ਵੀ ਹਾਂ ਯਾਰ ਕਾਰੋਬਾਰੀ ਮਾਰਿਆ ਹੀ, ਵਧੀਆ ਕੀਤਾ ਪੁਲਿਸ ਨੇ ਮਾਰਤਾ, ਪਰ ਇਹ ਕਿੰਨਾ ਕੁ ਸਮਾਂ, ਲੋਕਾਂ ਨੂੰ ਹੌਲੀ ਹੌਲੀ ਪਤਾ ਲੱਗ ਜਾਂਦਾ ਕਿ ਅਸਲ ਦੇ ਵਿੱਚ ਪੁਲਿਸ ਤਾਂ ਕਦੇ ਵੀ ਲੋਕ ਪੱਖੀ ਨਹੀਂ ਹੁੰਦੀਗੀ। ਪੁਲਿਸ ਤਾਂ ਜੋ ਕੁਛ ਕਰਦੀ, ਪੁਲਿਸ ਤਾਂ ਕਦੇ ਕੁਛ ਚੱਜਦਾ ਕਰਦੀ ਨਹੀਂ। ਇਸ ਕਰਕੇ ਜੋ ਵੀ ਕੁਛ ਹੋ ਰਿਹਾ ਹੈਗਾ ਉਹ ਅਸਲ ਦੇ ਵਿੱਚ ਬੇਗੁਨਾਹ ਲੋਕਾਂ ਨੂੰ ਮਾਰ ਕੇ ਅਸਲ 'ਚ ਇੱਕ ਲੀਹ ਬਣਾਈ ਜਾ ਰਹੀ ਆ ਕਿ ਲੋਕ ਸਹਿਜੇ ਸਹਿਜੇ ਐਨਕਾਊਂਟਰਾਂ ਦੀ ਹਮਾਇਤ ਜਿਹੜੀ ਹੈਗੀ ਆ ਕਰਨੀ ਉਹ ਸ਼ੁਰੂ ਕਰ ਦੇਣ, ਤਾਂ ਕਿ ਕੱਲ੍ਹ ਨੂੰ ਸੰਘਰਸ਼ੀ ਲੋਕਾਂ ਦੇ ਵੀ ਜੇ ਐਨਕਾਊਂਟਰ ਹੋਣ ਤਾਂ ਕਿਉਂਕਿ ਪੁਲਿਸ ਬਾਰੇ ਮੰਨ ਲਿਆ ਜਾਵੇ ਕਿ ਜੇ ਪੁਲਿਸ ਕਿਸੇ ਨੂੰ ਗੈਂਗਸਟਰ ਕਹਿੰਦੀ ਉਹ ਤੇ ਹੋਊਗਾ, ਜੇ ਪੁਲਿਸ ਕਿਸੇ ਨੂੰ ਅੱਤਵਾਦੀ ਕਹਿੰਦੀ ਉਹ ਤੇ ਹੋਊਗਾ, ਵੀ ਯਾਨੀ ਕਿ ਗੱਲ ਜਚਾ ਦਿੱਤੀ ਜਾਵੇ ਔਰ ਇੱਥੇ ਅਦਾਲਤਾਂ ਦਾ ਕੰਮ ਬਿਲਕੁਲ ਖਤਮ ਕਰ ਦਿੱਤਾ ਜਾਵੇ। ਕਿਉਂਕਿ ਜੇ ਇਦਾਂ ਚੱਲੂਗਾ, ਕਾਨੂੰਨ ਮੁਤਾਬਕ ਚੱਲੇਗਾ, ਤੇ ਫਿਰ ਤਾਂ ਇਹ ਹੋਊਗਾ ਜਿਵੇਂ ਕਹਿੰਦੇ ਕਿ ਭੇਡ ਦੇ ਕਤਲ 'ਚ ਫਾਹਾ ਨਹੀਂ ਹੁੰਦਾਗਾ। ਫਿਰ ਜੇ ਕਿਸੇ ਬੰਦੇ ਨੇ ਕਿਸੇ ਦੀ ਲੱਤ ਰਾੜ ਨਾਲ ਤੋੜੀ ਆ ਤਾਂ ਉਹਨੂੰ ਸਾਲ ਡੇਢ ਸਾਲ ਦੀ ਕੈਦ ਹੋਊਗੀ। ਇਹ ਨਹੀਂ ਕਿ ਉਹਦਾ ਐਨਕਾਊਂਟਰ ਕਰਕੇ ਉਹਨੂੰ ਖਤਮ ਕਰ ਦਿੱਤਾ ਜਾਊਗਾ। ਜੇ ਕਿਸੇ ਦੇ 26 ਬਣੀ ਆ, ਕੋਈ 2-4 ਸਾਲ 5 ਸਾਲ ਕੈਦ ਹੋਊਗੀ। ਜੇ ਕਿਸੇ ਨੇ ਚੋਰੀ ਕੀਤੀ ਆ ਜਾਂ ਕੋਈ ਬੰਦਾ ਕੋਈ 100 ਗੋਲੀਆਂ ਦਾ ਪੱਤਾ ਹੀ ਵੇਚਦਾ, ਠੀਕ ਆ, ਤਾਂ ਉਹਦਾ ਹੱਲ ਹੈਗਾ ਕਿ ਉਹਨੇ ਜਿੰਨਾ ਅਪਰਾਧ ਕੀਤਾ ਉਹਨੂੰ ਓਨੀ ਸਜ਼ਾ ਮਿਲ ਸਕਦੀ ਆ।
ਠੀਕ ਆ, ਕਾਨੂੰਨ ਦਾ ਰਾਜ ਤਾਂ ਇਹੀ ਆ, ਠੀਕ ਆ। ਤੇ ਉਹਦੇ 'ਚ ਆਪਣਾ ਪੱਖ ਰੱਖਣ ਦਾ ਵੀ ਅਦਾਲਤ 'ਚ ਬੰਦੇ ਨੂੰ ਹੁੰਦਾ ਕਿ ਉੱਥੇ ਔਨ ਮੈਰਿਟ ਫੈਸਲਾ ਹੋਣਾ ਵੀ ਕਿਤੇ ਪੁਲਿਸ ਨੇ ਝੂਠਾ ਪਰਚਾ ਤਾਂ ਨਹੀਂ ਦਰਜ ਕੀਤਾ, ਕਿਤੇ ਉਹ ਬੰਦੇ ਨੇ ਅਪਰਾਧ ਕੀਤਾ ਹੀ ਨਾ ਹੋਵੇ। ਇਹ ਉਹਦੇ ਕੋਲੇ ਮੌਕਾ ਹੁੰਦਾ ਆਪਣੀ ਗੱਲ ਕਹਿਣ ਦਾ। ਪਰ ਜਦੋਂ ਫੇਕ ਐਨਕਾਊਂਟਰਾਂ ਦਾ ਕਲਚਰ ਵੱਧ ਰਿਹਾ ਹੋਵੇ ਤਾਂ ਕਿਸੇ ਕੋਲੇ ਮੌਕਾ ਨਹੀਂ ਹੁੰਦਾਗਾ। ਇਸ ਕਰਕੇ ਇਹਨੂੰ ਰੋਕਣਾ ਬੇਹੱਦ ਲਾਜ਼ਮੀ ਆ ਤੇ ਇਹਨੂੰ ਰੋਕਣ ਵਾਸਤੇ ਪੰਜਾਬ ਦੇ ਵਿੱਚ ਕਿਸਾਨ ਲਹਿਰ ਤੇ ਹੋਰ ਸੰਘਰਸ਼ੀ ਲੋਕਾਂ ਦਾ ਮੈਦਾਨ ਦੇ ਵਿੱਚ ਆਉਣਾ ਜਿਹੜਾ ਬੇਹੱਦ ਅੱਜ ਲਾਜ਼ਮੀ ਆ।
ਬਹੁਤ ਬਹੁਤ ਧੰਨਵਾਦ ਭਾਈ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ।
ਤਾਂ ਗੱਲਬਾਤ ਕੀਤੀ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਦੇ ਨਾਲ। ਉਹਨਾਂ ਨੇ ਕਿਹਾ ਕਿ ਪੁਲਿਸੀਆ ਸਟੇਟ ਦੇ ਰੂਪ ਨੇ, ਜਿਵੇਂ ਜਿਵੇਂ ਪੁਲਿਸ ਨੂੰ ਵੱਧ ਪਾਵਰਾਂ ਦਿੱਤੀਆਂ ਜਾ ਰਹੀਆਂ, ਪੁਲਿਸ ਅਦਾਲਤਾਂ ਦਾ ਕੰਮ ਵੀ ਕਰ ਰਹੀ ਹੈ, ਸਾਰੇ ਕੰਮ ਵੀ ਪੁਲਿਸ ਕਰ ਰਹੀ ਹੈ, ਤਾਂ ਕਿ ਲੋਕਾਂ ਦੇ ਵਿੱਚ ਇਹ ਲੱਗੇ ਕਿ ਜਿਹੜਾ ਕੁਝ ਪੁਲਿਸ ਕਰਦੀ ਹੈ ਉਹ ਸਹੀ ਕਰਦੀ ਹੈ। ਜੇ ਕੱਲ੍ਹ ਨੂੰ ਇਹਨਾਂ ਗੈਂਗਸਟਰਾਂ ਦੇ ਬਹਾਨੇ ਕਿਸੇ ਸਰਕਾਰ ਦਾ ਵਿਰੋਧ ਕਰਨ ਵਾਲੇ ਬੰਦੇ ਦਾ ਵੀ ਕਤਲ ਹੁੰਦਾ ਤਾਂ ਉਹ ਜਸਟੀਫਾਈ ਕੀਤਾ ਜਾ ਸਕੇ ਕਿ ਜੇ ਪੁਲਿਸ ਨੇ ਕੀਤਾ ਤਾਂ ਉਹ ਸਹੀ ਕੀਤਾ ਹੋਵੇਗਾ। ਤਾਂ ਇਹਦੇ ਖਿਲਾਫ 25 ਤਰੀਕ ਨੂੰ ਮੁਜ਼ਾਹਰਾ ਕੀਤਾ ਜਾਣਾ, ਵੱਡਾ ਜਿਹੜਾ ਪ੍ਰਦਰਸ਼ਨ ਕੀਤਾ ਜਾਣਾ, ਵੱਡਾ ਇਕੱਠ ਕੀਤਾ ਜਾਣਾ ਸੰਗਰੂਰ ਦੀ ਦਾਣਾ ਮੰਡੀ ਦੇ ਵਿੱਚ।